ਵਿਦੇਸ਼ ਤੋਂ ਪੰਜਾਬ ਆਉਣ ਦੇ ਲਈ ਮੁੰਡਾ ਜਹਾਜ਼ ਦੇ ਵਿੱਚ ਤਾਂ ਬੈਠ ਗਿਆ, ਪਰ ਇੱਥੇ ਪਹੁੰਚਣ ਤੋਂ ਪਹਿਲਾਂ ਹੀ ਜਹਾਜ਼ ਦੇ ਵਿੱਚ ਬੈਠੇ-ਬੈਠੇ ਉਸਨੇ ਦਮ ਤੋੜ ਦਿੱਤਾ। ਖੌਫਨਾਕ ਘਟਨਾ ਵਾਪਰੀ ਹੈ ਤੇ ਜਦੋਂ ਇਸ ਗੱਲ ਦਾ ਪਤਾ ਪਰਿਵਾਰਕ ਮੈਂਬਰਾਂ ਨੂੰ ਲੱਗਿਆ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਜਹਾਜ਼ ਦੇ ਵਿੱਚ ਬੈਠੇ-ਬੈਠੇ ਚੰਗੇ ਭਲੇ ਉਹਨਾਂ ਦੇ ਪੁੱਤ ਨੂੰ ਇਹ ਸਭ ਕੁਝ ਹੋ ਗਿਆ। ਪਤਾ ਲੱਗਿਆ ਕਿ ਉਹ ਆਪਣੇ ਮਾਤਾ-ਪਿਤਾ ਦੇ ਨਾਲ ਸੀ। ਮਾਪਿਆਂ ਦੀ ਅੱਖਾਂ ਦੇ ਸਾਹਮਣੇ ਹੀ ਉਹਨਾਂ ਦਾ ਪੁੱਤ ਇਸ ਤਰ੍ਹਾਂ ਦੁਨੀਆ ਤੋਂ ਚਲਾ ਗਿਆ। ਕੈਨੇਡਾ ਤੋਂ ਆਪਣੇ ਮਾਤਾ-ਪਿਤਾ ਦੇ ਨਾਲ ਫਲਾਈਟ ਦੇ ਵਿੱਚ ਬੈਠ ਕੇ ਹੀ ਉਹ ਰਾਏਕੋਟ ਪਹੁੰਚ ਰਿਹਾ ਸੀ ਕਿ ਅਚਾਨਕ ਹੀ ਮੁੰਡੇ ਨੂੰ ਦਿਲ ਦਾ ਦੌਰਾ ਪਿਆ। ਜਾਣਕਾਰੀ ਅਨੁਸਾਰ ਸੁਪਿੰਦਰ ਸਿੰਘ ਗਰੇਵਾਲ ਪੁੱਤਰ ਮੱਖਣ ਸਿੰਘ ਪਿਛਲੇ ਪੱਚੀ ਸਾਲ ਤੋਂ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ ਅਤੇ ਹੁਣ ਜਦੋਂ ਉਹ ਆਪਣੇ ਪਿੰਡ ਪਰਿਵਾਰਕ ਜੀਆਂ ਨੂੰ ਮਿਲਣ ਦੇ ਲਈ ਆ ਰਿਹਾ ਸੀ ਤਾਂ ਉਸ ਤੋਂ ਪਹਿਲਾਂ ਹੀ ਇਹ ਦੁਖਦ ਘਟਨਾ ਵਾਪਰ ਗਈ। ਛੇ ਮਾਰਚ ਨੂੰ ਵੈਂਕੂਵਰ ਕੈਨੇਡਾ ਤੋਂ ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਉਹ ਸਵਾਰ ਹੋਇਆ। ਸਫ਼ਰ ਸ਼ੁਰੂ ਹੋਣ ਦੇ ਸੱਤ ਘੰਟਿਆਂ ਬਾਅਦ ਹੀ ਜਹਾਜ਼ ਦੇ ਵਿੱਚ ਉਸ ਦੀ ਸਿਹਤ ਵਿਗੜਨੀ ਸ਼ੁਰੂ ਹੁੰਦੀ ਹੈ। ਉਸ ਨੂੰ ਦਿਲ ਦਾ ਦੌਰਾ ਪੈਂਦਾ ਹੈ ਅਤੇ ਉਹ ਚੱਲ ਵਸਦਾ ਹੈ। ਦੱਸਿਆ ਜਾ ਰਿਹਾ ਹੈ ਕਿ ਫਲਾਈਟ ਸਟਾਫ ਨੇ ਉਸ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕੀਤੀ, ਪਰ ਉਹ ਨਾਕਾਮ ਰਹੇ। ਰਿਸ਼ਤੇਦਾਰਾਂ ਨੇ ਕਿਹਾ ਕਿ ਮ੍ਰਿਤਕ ਦੀ ਪਤਨੀ ਅਤੇ ਬੱਚਿਆਂ ਦੇ ਕੋਲ ਰੀਨਿਊ ਨਾ ਹੋਣ ਦੇ ਕਾਰਨ ਉਸ ਦੀ ਦੇਹ ਨੂੰ ਉਸੇ ਜਹਾਜ਼ ਦੇ ਰਾਹੀਂ ਵਾਪਸ ਵੈਂਕੂਵਰ ਭੇਜ ਦਿੱਤਾ ਗਿਆ, ਜਦੋਂ ਕਿ ਕਿਸੇ ਕਾਰਨਾਂ ਕਾਰਨ ਉਸ ਦੇ ਮਾਤਾ-ਪਿਤਾ ਨੂੰ ਭਾਰਤ ਆਉਣਾ ਪੈ ਗਿਆ। ਗਿਆਰਾਂ ਮਾਰਚ ਨੂੰ ਵਾਪਸ ਉਹ ਕੈਨੇਡਾ ਜਾਣਗੇ। ਉਹਨਾਂ ਦੇ ਜਾਣ ਉਪਰੰਤ ਹੀ ਸੰਸਕਾਰ ਕੀਤਾ ਜਾਣਾ ਹੈ। ਉਹਨਾਂ ਇਹ ਵੀ ਦੱਸਿਆ ਕਿ ਪੱਚੀ ਸਾਲ ਤੋਂ ਮੁੰਡਾ ਕੈਨੇਡਾ ਦੇ ਵਿੱਚ ਸੀ। ਆਪਣੇ ਮਾਤਾ-ਪਿਤਾ, ਪਤਨੀ ਅਤੇ ਦੋ ਧੀਆਂ ਦੇ ਨਾਲ ਉੱਥੇ ਹੀ ਰਹਿ ਰਿਹਾ ਸੀ। ਸਮੇਂ-ਸਮੇਂ ਤੋਂ ਉਹ ਆਪਣੇ ਜੱਦੀ ਸ਼ਹਿਰ ਆਂਦਾ ਹੁੰਦਾ ਸੀ। ਪੰਜਾਬ ਆ ਕੇ ਇੱਥੋਂ ਦੇ ਰਿਸ਼ਤੇਦਾਰਾਂ ਦੇ ਨਾਲ ਮੇਲ ਮਿਲਾਪ ਰੱਖਦਾ ਸੀ। ਦੋ ਸਾਲ ਪਹਿਲਾਂ ਵੀ ਉਹ ਇੱਥੇ ਆ ਕੇ ਗਿਆ ਅਤੇ ਹੁਣ ਜਦੋਂ ਉਹ ਆਉਣ ਦੇ ਲਈ ਸਾਰੀ ਪਲੈਨਿੰਗ ਕਰਦਾ ਹੈ, ਜਹਾਜ਼ ਦੇ ਵਿੱਚ ਬੈਠ ਜਾਂਦਾ ਹੈ, ਤਾਂ ਉਸੇ ਸਮੇਂ ਹੀ ਉਸ ਦੇ ਨਾਲ ਇਹ ਦੁਖਦ ਘਟਨਾ ਵਾਪਰੀ। ਮ੍ਰਿਤਕ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਦੱਸ ਦਈਏ ਕਿ ਪ੍ਰਵਾਸੀ ਪੰਜਾਬੀ ਦੇ ਅਚਾਨਕ ਇਸ ਤਰ੍ਹਾਂ ਜਾਣ ਦੇ ਨਾਲ ਰਾਏਕੋਟ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਇੱਧਰ ਇਸ ਮੁੰਡੇ ਦੀ ਪਤਨੀ ਅਤੇ ਬੱਚੇ ਨੂੰ ਯਕੀਨ ਨਹੀਂ ਹੋ ਰਿਹਾ ਕਿ ਇੰਜ ਸਭ ਕੁਝ ਹੋ ਚੁੱਕਿਆ ਹੈ।
ਹਾਂ ਬਾਈ ਜੀ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਜੀ।
ਹਾਂ ਗੁਰਦੀਪ ਸਿੰਘ ਜੀ, ਕੀ ਘਟਨਾ ਵਾ?
ਅ ਮੇਰਾ ਭਤੀਜਾ ਸੀ, ਉਹਨੂੰ ਜਹਾਜ਼ ਦੇ ਵਿੱਚ ਅਟੈਕ ਆਇਆ, ਜਹਾਜ਼ ਦੇ ਵਿੱਚ ਹੀ ਉਹਦੀ ਮੌਤ ਹੋਈ।
ਕਿੱਥੋਂ ਆ ਰਹੇ ਸੀ?
ਕੈਨੇਡਾ ਤੋਂ ਜੀ।
ਕਿੰਨੇ ਕੁ ਚਿਰ ਹੋ ਗਿਆ ਇਸ ਤੋਂ ਬਾਅਦ ਵਾਪਸ ਆ ਰਹੇ?
ਅ, ਦੋ ਸਾਲ ਬਾਅਦ ਆ ਰਹੇ ਸੀ।
ਅਹ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੁਪਿੰਦਰ ਸਿੰਘ, ਏਜ ਅੜਤਾਲੀ ਸਾਲ।
ਇਕੱਲੇ ਹੀ ਆ ਰਹੇ ਸੀ?
ਨਹੀਂ, ਆਪਦੇ ਮੰਮੀ ਡੈਡੀ ਦੇ ਨੂੰ ਨਾਲ ਲੈ ਕੇ ਆ ਰਹੇ ਸੀ।
ਨਾਲ ਹੀ ਆ ਰਹੇ।
ਕੋਈ ਸਪੈਸ਼ਲ ਕੰਮ ਇੱਥੇ ਆ ਰਹੇ ਸੀ ਜਾਂ ਵੈਸੇ ਹੀ ਮਿਲਣ ਬਾਰੇ ਆ ਰਹੇ?
ਮਿਲਣ ਵਾਸਤੇ ਹੀ ਆ ਰਹੇ ਸੀ, ਮਿਲਣ ਵਾਸਤੇ ਆ ਰਹੇ ਸੀ।
ਤੇ ਉਹ ਹੁਣ ਅਗਲੀ ਕੀ ਸਟੈਪ ਉੱਤੇ ਚੱਕਿਆ ਗਿਆ ਡੈੱਡ ਬੋਡੀ ਬਾਰੇ?
ਡੈੱਡ ਬਾਡੀ ਉਹਨਾਂ ਦੀ ਵਾਪਸ ਕੈਨੇਡਾ ਲੈ ਕੇ ਜਾਣੀ ਆ ਜੀ, ਤੇ ਮੱਖਣ ਸਿੰਘ ਤੇ ਉਹਦੀ ਵਾਈਫ ਮੇਰੀ ਭਰਜਾਈ, ਉਹ ਕੱਲ੍ਹ ਨੂੰ ਇੱਥੇ ਰਾਏਕੋਟ ਆ ਰਹੇ ਆ।
ਅੱਛਾ, ਜਿਹੜੇ ਅ, ਤੁਹਾਡੇ ਭਤੀਜੇ ਦੀ ਡੈਥ, ਉਹਨਾਂ ਦੀ ਡੈੱਡ ਬੋਡੀ ਵਾਪਸ ਚਲੀ।
ਹਾਂ ਹਾਂ, ਵਾਪਸ ਭੇਜਣੀ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਆ?
ਇੱਕ ਮੇਰਾ ਬ੍ਰਦਰ ਸੀ, ਇੱਕ ਉਹ ਮੇਰਾ ਭਤੀਜਾ ਬਲਰਾਜ ਸਿੰਘ, ਤੇ ਇੱਕ ਇਹਦੀ ਸਿਸਟਰ ਦਲਵੀਰ ਕੌਰ ਜਿਹਦੇ
ਤੇ ਇਹ ਸੁਖਵਿੰਦਰ ਸਿੰਘ ਜਿਹੜੇ ਨੇ, ਅ, ਜੋ ਇਸ ਇਹਨਾਂ ਦੀ ਮੈਰਿਜ ਵੀ ਹੋਈ?
ਸੁਪਿੰਦਰ ਸਿੰਘ। ਮੈਰਿਜ ਆ, ਦੋ ਬੱਚੇ ਆ।
ਪਰ ਅਚਾਨਕ ਇਸ ਤਰ੍ਹਾਂ ਘਟਨਾ ਵਾਪਰਨਾ ਮਤਲਬ ਕਾਫੀ ਜ਼ਿਆਦਾ ਦੁਖਦਾਈ ਪਹਿਲੂ ਹੈ ਕਿ ਕਾਫੀ ਚਿਰ ਬਾਅਦ ਉਹ ਆਪਣੇ ਵਾਪਸ ਇੰਡੀਆ ਵਤਨ ਆ ਰਹੇ ਸੀਗੇ।
ਅਚਾਨਕ ਘਟਨਾ ਹੋਈ ਆ ਜੀ। ਹਾਂਜੀ ਹਾਂ, ਹਾਂਜੀ, ਦੋ ਸਾਲ ਬਾਅਦ ਆ ਰਹੇ ਸੀ।
ਹਾਂਜੀ, ਕੀ ਨਾਮ ਤੁਹਾਡਾ?
ਜਗਦੇਵ ਸਿੰਘ ਗਰੇਵਾਲ ਜੀ।
ਗਰੇਵਾਲ ਸਾਹਿਬ, ਇੱਕ ਬਹੁਤ ਮਤਲਬ ਅਹ, ਦੁਖਦਾਈ ਘਟਨਾ ਵਾਪਰੀ ਹੈ। ਇੱਕ ਨੌਜਵਾਨ ਜੋ ਵਿਦੇਸ਼ ਤੋਂ ਇੰਡੀਆ ਵਾਪਸ ਆ ਰਹੇ ਸੀ, ਉਹਨਾਂ ਦੀ ਜਹਾਜ਼ 'ਚ ਮੌਤ ਹੋਈ ਹੈ।
ਹਾਂਜੀ
ਤੁਹਾਡੇ ਰਿਲੇਟਿਵ ਸੀ?
ਹਾਂਜੀ, ਸਾਡੇ ਇਹ ਬਹੁਤ ਨਜ਼ਦੀਕੀ ਸੀਗੇ। ਬਾਕੀ ਇਹਨਾਂ ਦੇ ਫਾਦਰ ਸਾਹਿਬ ਮੱਖਣ ਸਿੰਘ ਜੀ ਗਰੇਵਾਲ ਧਾਂਦਰੇ ਵਾਲੇ, ਜਿਹੜੇ ਸਾਡੇ ਨਾਲ ਬਿਜਲੀ ਬੋਰਡ ਦੇ ਵਿੱਚ ਵੀ ਰਹੇ ਨੇ। ਹਰ ਸਮੇਂ ਸਾਡੇ ਬਜ਼ੁਰਗਾਂ ਦੀ ਆਪਸ ਵਿੱਚ ਗੂੜ੍ਹੀ ਸਾਂਝ ਸੀ। ਬੜੀ ਦੁਖਦਾਈ ਘਟਨਾ ਇਹ ਹੋਈ ਹੈ ਤੇ ਆਪਣੇ ਮਾਤਾ ਪਿਤਾ ਦੇ ਨਾਲ ਇਹ ਇੰਡੀਆ ਆ ਰਿਹਾ ਸੀ, ਪਲੇਨ ਦੇ ਵਿੱਚ ਹੀ ਇਹ ਜਿਹੜਾ ਭਾਣਾ ਵਾਪਰ ਗਿਆ, ਜਿਸ ਨੂੰ ਇੱਥੇ ਇੰਡੀਆ ਦੀ ਧਰਤੀ ਦੇ ਪੈਰ ਪਾਉਣਾ ਨਸੀਬ ਨਹੀਂ ਹੋਇਆ ਜੀ।
ਕਿੰਨੇ ਕੁ ਸਾਲ ਹੋ ਗਏ ਸੀ ਉੱਧਰ ਨੂੰ ਗਏ ਨੂੰ?
ਇਹਨੂੰ ਗਏ ਨੂੰ ਤਾਂ ਪੱਚੀ ਸਾਲ ਹੋ ਗਏ।
ਤਕਰੀਬਨ ਗਏ ਨੂੰ ਤਾਂ ਹੋ ਗਏ ਜੀ ਪੱਚੀ ਸਾਲ ਹੋ ਗਏ, ਅੜਤਾਲੀ ਕੁ ਸਾਲ ਦੀ ਉਮਰ ਸੀ। ਦੋ ਸਾਲ ਬਾਅਦ ਪਹਿਲਾਂ, ਦੋ ਸਾਲ ਪਹਿਲਾਂ ਪਹਿਲਾਂ ਵੀ ਉਹ ਇੱਥੇ ਇੰਡੀਆ ਰਾਏਕੋਟ ਆ ਕੇ ਗਿਆ ਵਾ ਜੀ।
ਹੁਣ ਤੋਂ ਉਹਨਾਂ ਦੀ ਕਿਰਿਆਵਾਂ ਉਹ ਉੱਥੇ ਕੈਨੇਡਾ।
ਉਹ ਸਾਰੇ।
ਹਾਂਜੀ, ਹੁਣ ਡੈੱਡ ਬੋਡੀ ਆ ਜਿਹੜੀ ਉਹਨਾਂ ਦੀ ਵਾਪਸ ਦਿੱਲੀ ਤੋਂ ਹੀ ਜਿਹੜੀ ਸਰੀ ਨੂੰ ਇੰਗਲ ਕੈਨੇਡਾ ਨੂੰ ਚਲੇ ਜਾਣੀ ਆ, ਤੇ ਸਰਦਾਰ ਮੱਖਣ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਉਹ ਕੱਲ੍ਹ ਨੂੰ ਇੱਥੇ ਰਾਏਕੋਟ ਆ ਰਹੇ ਨੇ। ਦੋ ਦਿਨ ਇੱਥੇ ਰਹਿਣਗੇ, ਗਿਆਰਾਂ ਤਰੀਕ ਨੂੰ ਵਾਪਸ ਸਰੀ ਨੂੰ ਜਾਣਗੇ। ਉਹਨਾਂ ਦੇ ਗਿਆਨ ਤੇ ਜਿਹੜਾ ਅੰਤਿਮ ਸੰਸਕਾਰ ਆ ਉੱਥੇ ਸਰੀ ਦੇ ਵਿੱਚ ਕੀਤਾ ਜਾਊਗਾ ਜੀ।